ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮੱਛੋੜਾ ਨਿਊਜ਼ ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube ਚੈਨਲ ਮੱਛੋੜਾ ਨਿਊਜ਼ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਅਤੇ ਕਮੈਂਟ ਜਰੂਰ ਕਰੋ ਜੀ ਜਿੱਥੇ ਕਿ ਪੰਜਾਬ ਸਰਕਾਰ ਸਿਹਤ ਅਤੇ ਸਿੱਖਿਆ ਸਹੂਲਤਾਂ ਦੇ ਵਿੱਚ ਵਾਅਦਾ ਕਰ ਰਹੀ ਹੈ ਉੱਥੇ ਹੀ ਇੱਕ ਨਵਾਂ ਮੰਜ਼ਰ ਦੇਖਣ ਨੂੰ ਮਿਲਿਆ ਹੈ ਹਲਕਾ ਸਮਰਾਲਾ ਦੇ ਅਧੀਨ ਆਉਂਦੇ ਸਰਕਾਰੀ ਹਸਪਤਾਲ ਦੇ ਵਿੱਚ ਜਦੋਂ ਹਲਕਾ ਸਮਰਾਲਾ ਦੇ ਵਿਧਾਇਕ ਜਗਤਾ ਸਿੰਘ ਜਾਲਪੁਰਾਣ ਅਚੰਭਾ ਕਰਨ ਤੇ ਮਾਨੀ ਫਿਰ ਉਹਦੇ ਬਾਅਦ ਸਰਕਾਰ ਨੂੰ ਸਕਾਤ ਵਿੱਚ ਉਹ ਕਹਿ ਰਹੇ ਨੇ ਤੁਸੀਂ ਇਹ ਦੇਖੋ ਵੀ ਆ ਜਿਹੜੀ ਆ ਦਵਾਈ ਪਈ ਆ 4 ਕਰੋੜਾਂ ਦੇ ਵਿੱਚ ਚਲੀ ਪਈ ਆ ਪਰ ਸਰਕਾਰ ਨੂੰ ਤਾਂ ਦਿੱਤੀ ਗਈ ਹੈ ਨਾ ਪਰ ਜੇ ਵੰਡੀ ਨਹੀਂ ਗਈ ਤਾਂ ਹੀ ਇੱਥੇ ਪਈ ਆ ਠੀਕ ਹੈ ਕੋਲੋਂ ਇਹੀ ਆ ਵੀ ਜਿੰਨਾ ਵੀ ਲੋਕਾਂ ਨੂੰ ਬਤੁ ਬਤ ਲਾਭ ਮਿਲੇ ਇਸ ਚੀਜ਼ ਦਾ ਉਸ ਨਾਲ ਕਾਰਨ ਸਰਕਾਰਦ ਆਈ ਆ ਵੀ ਜੋ ਆਪਣੇ ਵਾਦੇ ਕੀਤੇ ਲੋ ਉਤੇ ਪੁਰਾ ਖਰਾਤਰ ਦੀ ਆਈ ਹਸਪਤਾਲ ਦੇ ਵਿੱਚੋਂ ਲੱਖਾਂ ਰੁਪਈਆਂ ਦੀਆਂ ਦਵਾਈਆਂ ਦਾ ਜ਼ਖੀਰਾ ਪ੍ਰਾਂਤ ਹੋਇਆ ਜਿਨ੍ਹਾਂ ਦੀ ਕੇ ਮਨਿਆਦ ਲੰਘ ਚੁੱਕੀ ਸੀ ਅੱਜ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਉਸ ਸਮੇਂ ਹਫੜਾ ਦਫੜੀ ਮੱਚ ਗਈ ਜਦੋਂ ਹਲਕਾ ਸਮਰਾਲਾ ਦੇ ਵਿਧਾਇਕ ਦਿਆਲਪੁਰਾ ਨੂੰ ਇਹ ਸੂਚਨਾ ਮਿਲੀ ਕਿ ਸਿਵਲ ਹਸਪਤਾਲ ਸਮਰਾਲਾ ਵਿੱਚ ਲੱਖਾਂ ਰੁਪਏ ਦੀ ਐਕਸਪਾਇਰੀ ਦਵਾਈ ਪਈ ਹੈ ਤਾਂ ਤਤਰੰਤ ਵਿਧਾਇਕ}{|\text{ਦਿਆਲਪੁਰਾ ਨੇ ਦਵਾਈਆਂ ਦੀ ਚੈਕਿੰਗ ਕਰਨ ਲਈ ਸਿਵਲ ਹਸਪਤਾਲ ਆਪ ਪਹੁੰਚੇ ਅਤੇ ਸਟੋਰ ਦੀ ਚੈਕਿੰਗ ਕਰਨ ਲੱਗੇ ਜਦੋਂ ਸਟਾਫ ਕੋਲੋਂ ਸਟੋਰ ਦੇ ਜਿੰਦੇ ਦੀ ਚਾਬੀ ਮੰਗੀ ਗਈ ਤਾਂ ਸਟਾਫ ਨੇ ਇਹ ਕਹਾਂ ਕੇ ਚਾਬੀ ਨਹੀਂ ਮਿਲ ਰਹੀ ਤਾਂ ਵਿਧਾਇਕ}{|\text{ਦਿਆਲਪੁਰਾ ਨੇ ਕੋਲ ਖੜ ਕੇ ਸਟੋਰ ਦਾ ਜਿੰਦਾ ਤੜਵਾ ਦਿੱਤਾ ਅਤੇ ਸਟੋਰ ਦੇ ਅੰਦਰ ਦਾਖਲ ਹੋਏ ਸਟੋਰ ਵਿੱਚ ਲੱਖਾਂ ਰੁਪਏ ਦੀ ਐਕਸਪਾਇਰੀ ਦਵਾਈ ਦੇਖ ਕੇ ਵਿਧਾਇਕ ਨੇ ਮੌਕੇ ਤੇ ਐਸਐਮਓ ਡਾਕਟਰ ਤਰਕਜੋਤ ਨੂੰ ਬੁਲਾਇਆ ਅਤੇ ਇਸ ਦੇ ਪਿੱਛੇ ਦੇ ਕਾਰਨਾਵਾਰੇ ਪੁੱਛਿਆ ਹਲਕਾ ਵਿਧਾਇਕ ਜਗਤਾਰ ਸਿੰਘ ਦਿਾਲਪੁਰਾ ਨੇ ਦੱਸਿਆ ਕਿ ਮੈਨੂੰ ਇਹ ਸੂਚਨਾ ਮਿਲੀ ਕਿ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਲੱਖਾਂ ਰੁਪਏ ਦੀ ਐਕਸਪਾਇਰੀ ਦਵਾਈ ਮੌਜੂਦ ਹੈ ਜਿਸਤੇ ਮੈਂ ਤੁਰੰਤ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਪਹੁੰਚਿਆ ਅਤੇ ਸਟੋਰ ਦਾ ਜਿੰਦਾ ਤੜਵਾ ਕੇ ਜਦੋਂ ਅੰਦਰ ਦੇਖਿਆ ਤਾਂ ਸਟੋਰ ਵਿੱਚ ਲੱਖਾਂ ਰੁਪਏ ਦੀ ਐਕਸਪਾਇਰੀ ਦਵਾਈਆਂ ਦੇ ਟੱਬੇ ਭਰੇ ਹੋਏ ਸਨ ਵਿਧਾਇਕ ਨੇ ਕਿਹਾ ਕਿ ਮੈਨੂੰ ਬੜੀ ਹੈਰਾਨੀ ਹੋਈ ਕਿ ਇੰਨੀ ਵੱਡੀ ਮਾਤਰਾ ਵਿੱਚ ਐਕਸਪਾਇਰੀ ਇਹ ਦਵਾਈਆਂ ਦਾ ਹਸਪਤਾਲ ਦੇ ਸਟੋਰ ਵਿੱਚ ਮੌਜੂਦ ਹੈ ਇੱਥੋਂ ਇਹ ਸਿੱਧਾ ਸਿੱਧਾ ਜਾਪਦਾ ਹੈ ਕਿ ਸਰਕਾਰ ਵੱਲੋਂ ਜੋ ਹਸਪਤਾਲ ਨੂੰ ਦਵਾਈਆਂ ਭੇਜੀਆਂ ਜਾਂਦੀਆਂ ਹਨ ਉਹਨਾਂ ਨੂੰ ਸਟੋਰ ਵਿੱਚ ਬੰਦ ਕਰਕੇ ਰੱਖਿਆ ਜਾਂਦਾ ਹੈ ਅਤੇ ਗਰੀਬ ਮਰੀਜ਼ਾਂ ਨੂੰ ਹਸਪਤਾਲ ਦੇ ਬਾਹਰ ਦੇ ਸਟੋਰਾਂ ਤੋਂ ਮਜਬੂਰਨ ਵਿੱਚ ਮਹਿੰਗੀਆਂ ਦਵਾਈਆਂ ਖਰੀਦਣੀਆਂ ਪੈਂਦੀਆਂ ਹਨ ਇਹ ਕੰਮ ਸਾਰਾ ਮਲੀਭੁਗਤ ਨਾਲ ਹੀ ਚੱਲਦਾ ਹੈ ਇਸ ਲਈ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਐਸਐਮਓ ਕੇ ਐਸਐਮਓ ਡਾਕਟਰ ਤਰਕਜੋਤ ਨੇ ਦੱਸਿਆ ਕਿ ਸਿਵਲ ਹਸਪਤਾਲ ਵਿੱਚ ਤਿੰਨ ਫਾਰਮੇਸੀ ਅਫਸਰ ਹਨ ਉਹਨਾਂ ਵਿੱਚੋਂ ਦੋ ਦੀ ਡਿਊਟੀ ਬਾਹਰ ਲੱਗੀ ਹੋਈ ਹੈ ਅਤੇ ਇੱਕ ਫਾਰਮੇਸੀ ਅਫਸਰ ਦਵਾਈਆਂ ਨੂੰ ਡਿਸਟ੍ਰੀਬਿਊਟ ਕਰ ਰਿਹਾ ਹੈ ਤੇ ਫਾਰਮੇਸੀ ਅਫਸਰ ਨਾਲ ਇੱਕ ਨਵਾਂ ਸਟਾਫ ਹੈ ਜਿਸ ਨੂੰ ਕਿ ਹਾਲੇ ਕੁਝ ਵੀ ਨਹੀਂ ਪਤਾ ਐਸਐਮਓ ਡਾਕਟਰ ਤਰਕਜੋਤ ਨੇ ਦੱਸਿਆ ਕਿ ਹਸਪਤਾਲ ਵਾਸਤੇ ਦਵਾਈਆਂ ਜੋ ਡਿਮਾਂਡ ਹੁੰਦੀ ਹੈ ਉਸ ਤੋਂ 10% ਵਾਧੇ ਨਾਲ ਦਵਾਈਆਂ ਮੰਗਾਈਆਂ ਜਾਂਦੀਆਂ ਹਨ ਜਿਨ੍ਹਾਂ ਵਿੱਚੋਂ ਕੁਝ ਦਵਾਈਆਂ ਸਟੋਰ ਵਿੱਚ ਬਚੀਆਂ ਰਹਿ ਜਾਂਦੀਆਂ ਹਨ ਉਹਨਾਂ ਦਵਾਈਆਂ ਨੂੰ ਫਾਰਮੇਸੀ ਅਫਸਰ ਵੱਲੋਂ ਸਮੇਂ ਸਿਰ ਬਾਇਓਮੈਡੀਕਲ ਆਫਸ ਵਾਲਿਆਂ ਨੂੰ ਦੇ ਦਿੱਤਾ ਜਾਂਦਾ ਹੈ ਪਰ ਹੁਣ ਦੋ ਫਾਰਮੇਸੀ ਅਫਸਰਾਂ ਦੀ ਬਾਹਰ ਡਿਊਟੀ ਹੋਣ ਕਾਰਨ ਉਹਨਾਂ ਨੇ ਇਹਨਾਂ ਦਵਾਈਆਂ ਬਾਰੇ ਨਹੀਂ ਦੱਸਿਆ ਜਿਸ ਵਿੱਚ ਇਹ ਸਾਰੀ ਗਲਤੀ ਉਹਨਾਂ ਦੀ ਹੈ ਇਸ ਸਾਰੇ ਮਾਮਲੇ ਦੀ ਜਾਂਚ ਕਰ ਤੋਂ ਬਾਅਦ ਵਿੱਚ ਜੋ ਵੀ ਦੋਸ਼ੀ ਹੋਵੇਗਾ ਔਸਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਕਿਸ ਤਰ੍ਹਾਂ ਕਮਰੇ ਦੇ ਵਿੱਚ ਦਵਾਈਆਂ ਦਾ ਜਖੀਰਾ ਪਾਇਆ ਗਿਆ ਜਿਨ੍ਹਾਂ ਦੀ ਕੀ ਮਨਿਆਦ ਨੰਗ ਚੁੱਕੀ ਹੈ ਇਸ ਤੋਂ ਸਿੱਧਾ ਸਿੱਧਾ ਜਾਪਦਾ ਹੈ ਕਿ ਤਾਲ ਵਾਲਿਆਂ ਦੀ ਕਿਸੇ ਨਾ ਕਿਸੇ ਨਾਲ ਮੇਲੀ ਭੁਗਤ ਹੈ ਸ਼ਿਕਾਇਤ ਮਲਿਕ ਜੀ ਕੀਤੇ ਦੱਸਿਆ ਗਿਆ ਸੀ ਕਿ ਇੱਥੇ ਜਿਹੜੀ ਇਸ ਤਰ੍ਹਾਂ ਦਵਾਈ ਆਈ ਹੈ ਪਈਆ ਪਰ ਮੈਨੂੰ ਵੀ ਹਰੰਮੀ ਹੋਇਆ ਥਿਆ ਕਿ ਮੈਂ ਵੀ ਨਹੀਂ ਸੋਚਿਆ ਵੀ ਐਡੀ ਵੱਡੀ ਮਾਤਰਾ ਚ ਇਥੇ ਇੱਕ ਸਪੈਰ ਦਵਾਈ ਮਿਲੂਗੀ ਮੰਨ ਲਓ ਲੱਖਾਂ ਵੀ ਕਹਿ ਲਈ ਜਾਂ ਕਰੋੜਾਂ ਵੀ ਕਹਿ ਲਈਏ ਦਵਾਈ ਸਪੈਰ ਮਿਲਿਆ ਇਥੇ ਤੇ ਅੱਜ ਮੇਰੇ ਹੁਣ ਪੱਤੇ ਤੱਕ ਲਗਭਗ 400 ਦਾ ਪੱਤਾ ਬਾਜ਼ਾਰ ਚ ਮਿਲਦਾ ਇਹਦੇ ਨਾਲੇ ਹਜ਼ਾਰਾਂ ਪੱਤੇ ਜਿਹੜੇ ਸਪੈਰ ਹੋ ਚੁੱਕੇ ਨੇ ਇਥੇ ਪਏ ਨੇ ਇਹ ਸਭ ਉਸ ਦੇ ਕੇ ਮਾਨੂੰ ਆ ਬੜਾ ਦੁਖ ਲੱਗਾ ਤੁਸੀਂ ਆਪਸਿਆਂ ਨੂੰ ਵੀ ਜਦੋਂ ਸਰਕਾਰ ਵੱਡੇ ਉਪਰਾਲੇ ਕਰਦੀ ਆ ਤੇ ਦਵਾਈ ਸਪੈਰ ਹੋਈ ਕੀ ਕਾਰੋਂ ਲਗ ਹੋ ਸਕਦਾ ਵੀ ਇਹਦੇ ਕਾਰਨ ਕੀ ਨੇ ਕੀ ਆ ਤੇ ਬਾਅਦ ਜਾਂਚ ਦਾ ਪਿੱਛਾ ਪਰ ਆਪਾਂ ਨੂੰ ਨਾਲਾ ਵੀ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਬੰਦੇ ਰਹਿ ਗਏ ਹੋਣਾ ਇਹ ਨਾ ਹੋਇਆ ਹੋਵੇ ਵੀ ਆ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹੀ ਹੈ ਉਹ ਤੇ ਲੱਖਾਂ ਕਰੋੜਾਂ ਰੁਪਈਆ ਜਿਹੜੇ ਸਾਡੇ ਮਨੋ ਲੋਕ ਨੇ ਉਹ ਬਾਅਦ ਜਾ ਕੇ ਖਰਚਿਆ ਦੇਖੋ ਸਾਰਾ ਕੁਝ ਜਿਹੜਾ ਢਾਂਚਾ ਬਣਾਇਆ ਸਾਰ ਰੱਖ ਕੇ ਚਲਾਉਣਾ ਬਲ ਤੁਸੀਂ ਆਪ ਕੋ ਸਰਕਾਰ ਦਾ ਕੀ ਆ ਸਰਕਾਰ ਨੇ ਪ੍ਰਬੰਧ ਕਰ ਲਵੇ ਦਵਾਈਆਂ ਦੇ ਜੋ ਵੀ ਆ ਸਾਡੇ ਬਲੂ ਨਾ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਸਟਾਕ ਪਿਆ ਜਿੰਨੀ ਦਵਾਈ ਪਈ ਆ ਠੀਕ ਆ ਕਰੋੜਾਂ ਦੀ ਦਵਾਈ ਪਈ ਆ ਤੁਸੀਂ ਦੇਖੀਏ ਸਾਰਾ ਠੀਕ ਆ ਸਰਕਾਰ ਤਾਂ ਆਪਣਾ ਬੰਦਾ ਕੰਮ ਕਰ ਰਹੀ ਆ ਪਰ ਗਾਹਾਂ ਕੀ ਹੋ ਰਿਹਾ ਕੀ ਨਹੀਂ ਇਹ ਲੱਗ ਜਾ ਚਦਾ ਵੀ ਸਾਰਾ ਤੁਸੀਂ ਅੱਜ ਦੇਖਿਆ ਵੀ ਮੈਂ ਤਾਂ ਇਹ ਤੋਂ ਵਗਾਰ ਸਭ ਕੰਨੀਆਂ ਹੀ ਦਵਾਈਆਂ ਪੀਈਆਂ ਨੇ ਕੋਈ ਕੋਈ 2021 ਚ ਹੋਈ ਆ ਕੋਈ 2022 ਚ ਹੋਈ ਆ ਹੈਨਾ ਇਹ ਸਾਰੀ ਚੀਜ਼ ਦੇਖ ਕੇ ਮਨ ਨੂੰ ਬੜਾ ਦੁਖਦਾ ਵੀ ਹਾਂ ਇਹ ਜਿਹੜੇ ਨਾਲ ਆਮ ਲੋਕਾਂ ਦਾ ਭਲਾ ਹੋਣਾ ਸੀ ਤੁਹਾਨੂੰ ਕੋਈ ਵੀ ਸਰਕਾਰੀ ਹਸਪਤਾਲ ਚ ਇੱਕ ਆਮ ਵਰਗ ਦੇ ਆਮ ਮਿਡਲ ਕਲਾਸ ਲਈ ਲੋਕ ਆਮ ਲੋਕ ਪਰਿਵਾਰ ਚੰਦਨ ਜਿਹਨੂੰ ਬੜਦਾ ਜਿਹੜਾ ਬੰਦੇ ਹਸਪਤਾਲ ਦਾ ਖਰਚਾ ਨਹੀਂ ਸਭ ਚੱਕ ਸਾਡੀ ਹੈਨਾ ਇਹ ਉਹ ਇਹ ਆ ਕੇ ਵੀ ਤਾਂ ਕੋ ਸੋਣਾ ਤੇ ਬੜਾ ਦੁੱਖ ਲੱਗਿਆ ਸਾਨੂੰ ਦੇਖ ਕੇ ਤੁਸੀਂ ਹਲਾ ਦੇਖੀ ਨੇ ਮਤਲਬ ਹਣਾ ਮੈਂ ਗੱਲ ਇਹ ਹੋ ਸਕਦਾ ਵੀ ਬਿਲ ਵੀ ਹਾਸ ਤਖਾਸਤਾ ਹੋਵੇ ਪਰ ਸਾਈ ਦਾ ਜੋ ਧਿਆਨ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ ਤੇ ਆਪਣੇ ਮਨ ਨੂੰ ਬੜਾ ਦੁੱਖ ਹੋਇਆ ਸਪਸ਼ਟ ਦੇਖ ਕੇ ਠੀਕ ਹੈ ਪਰ ਕੀ ਕਿਵੇਂ ਹੋਇਆ ਇਹ ਦੇਖਦੇ ਆ ਜੋ ਵੀ ਉਸ ਸੰਧ ਉੱਘਾਰੀ ਹੈਗਾ ਜਿਹਦੀਆਂ ਗੱਲ ਕਰਤੀ ਜਾਂ ਸਪਸ਼ਟ ਹੋਇਆ ਕਿ ਉਹਦੇ ਬੰਦੂ ਬੰਦੀ ਤੁਹਾਨੂੰ ਨਹੀਂ ਕਰਦੇ ਕਰਵਾਉਣਗੇ ਜੀ ਸਾਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੀਆਂ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਤੇ ਉਹ ਲੋਕਾਂ ਨੂੰ ਦਿੱਤੀਆਂ ਨਗੀਆਂ ਉਸੇ ਸਬੰਧ ਦੇ ਵਿੱਚ ਜੀ ਐਮ ਐਲ ਏ ਸਾਹਿਬ ਆਏ ਸੀਗੇ ਤੇ ਵਾਕ ਹੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾ ਰੁਪਏ ਦੀ ਦਵਾਈ ਆ ਤੇ ਕਿਤੇ ਪਈ ਪਈ ਐਕਸਪਾਇਰ ਹੋ ਗਈ ਜਦੋਂ ਕਿ ਜਿਹੜੇ ਗਰੀਬ ਲੋਕ ਇੱਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤੁਹਾਨੂੰ ਗੈਰੀ ਕਹੂੰਗਾ ਜਿਹੜੇ ਵੀ ਮੁਲਾਜ਼ਮ ਦੀ ਹਣ ਗਹਿਲੀ ਆ ਐਮਐਮਐਲ ਸਾਹਿਬ ਨੇ ਪਹਿਨਾ ਕਿਹਾ ਉਹ ਜਾਂਚ ਕਰਕੇ ਜਾਂਚ ਦਾ ਵਿਸ਼ਾ ਜਾਂਚ ਕਰਕੇ ਜਿੱਦੀ ਵੀਣ ਗਹਿਲੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਹੈਗੀ 2023 ਚ ਐਕਸਪਾਇਰ ਹੋਈ ਹੋਈ ਆ ਕੁਝ ਕੀਚ ਵੀ ਹੈਗੀ ਆ ਤੇ ਇੱਕ ਥੋੜੀ ਜੀ ਗੱਲ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਅਜੇ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉੱਧਾ ਪਈਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਇਹਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਅਸੀਂ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਲਾਉਂਦਾ ਸੋ ਇੱਕ ਪ੍ਰਸ਼ਾਸਨ ਦੀ ਹਣ ਗਹਿਲੀ ਕਹਿ ਸਕਦਾ ਜਿਹੜੇ ਵੀ ਅਧਿਕਾਰੀ ਦੀ ਹੈਗੀ ਆ ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹਦੇ ਕਾਰਵਾਈ ਚ ਕੀਤੀ। ਉਹੀ ਤੁਹਾਡੇ ਨਾਲ ਪਹਿਲਾਂ ਕਹਿ ਕੇ ਹਟਿਆ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ ਤੇ ਪਈਆਂ ਨੇ ਜਿਨ੍ਹਾਂ ਦੀ ਡੇਟ ਰੈਦੀ ਵੀ ਆ ਵੀ ਉਹ ਜੇ ਆਪਾਂ ਅੱਜ ਨਾ ਹੁੰਦੇ ਤਾਂ ਐਕਸਪਾਇਰ ਹੋ ਜਰੀਆਂ ਨੇ ਮੈਂ ਉਹੀ ਚੀਜ਼ ਖਵੰਦਾ ਤੁਹਾਨੂੰ ਦਿੱਤਾ। ਸੋ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਇਆ ਅੱਗੇ ਤੋਂ ਇਦਾਂ ਦਾ ਕਦੇ ਵੀ ਨਹੀਂ ਹੋਊਗਾ ਤੇ ਜਿਹੜਾ ਵੀ ਰਕਾਰੀ ਹੋਊਗਾ ਇਹਦੇ ਵਿੱਚ ਅੰਗੈਲੀ ਕੀਤੀ ਹੋਊਗੀ ਤੇ ਕਾਰਵਾਈ ਹੋਊ। ਐਸਾ ਗੱਲ ਹੈ ਕਿ ਉਹ ਜਿਹੜੇ ਦਵਾਈਆਂ ਜਦੋਂ ਆਪਾਂ ਡਿਮਾਂਡ ਭੇਜਦੇ ਆ ਤਾਂ ਕੁਝ ਸਾਨੂੰ ਐਕਸਟਰਾ ਦਵਾਈ ਬੰਗਾਨੀਆਂ 10% ਸੋ ਉਹਦੇ ਵਿੱਚ ਜਿਹੜਾ ਸਾਡਾ ਫਾਰਮੇਸੀ ਆਫੀਸਰ ਹੈ ਉਹ ਆਪਣੀ ਦਵਾਈਆਂ ਜਿਹੜੀਆਂ ਉਹ ਡਿਸਟ੍ਰੀਬਿਊਟ ਕਰਦਾ ਤੇ ਉਹਦੇ ਵਿੱਚ ਖੋਸ਼ਕਵਰੇ ਵਿੱਚ ਦਵਾਈਆਂ ਜਿਹੜੀਆਂ ਸੀ ਉਥੇ ਜਿਹੜੀ ਐਕਸਪਾਇਰ ਸੀ ਕੁਝ ਜਿਹੜੀਆਂ ਜਿੰਨਾਂ ਦੀ ਡੇਟ ਸੀ ਉਹ ਸਾਡੇ ਫਾਰਮੇਸੀ ਆਫੀਸਰ ਦੀ ਆਲਰੇਡੀ ਜਿਹੜੀ ਡਿਊਟੀ ਜੇਹ ਚ ਲੱਗੀ ਹੋਈ ਹੈ ਤੇ ਇੱਕ ਫਾਰਮੇਸੀ ਆਫੀਸਰ ਦੀ ਡਿਊਟੀ ਜਿਹੜੀ ਉਹ ਚੰਡੀਗੜ੍ਹ ਲੱਗੀ ਹੋਈ ਹੈ ਟੀ ਫਾਰਮੇਸੀ ਆਫੀਸਰ ਦੀ ਸਾਡੇ ਕੋਲ ਮਤਲਬ ਕਿ ਇਸ ਟਾਈਮ ਤੇ ਇੱਕੋ ਹੀ ਫਾਰਮੇਸੀ ਆਫੀਸਰ ਸੀ ਤੇ ਉਹ ਹੀ ਆਪਣੀ ਡਿਊਟੀ ਕਰ ਰਿਹਾ ਉਹਦੇ ਨਾਲ ਫਿਰ ਜਿਹੜਾ ਨਵਾਂ ਬੰਦਾ ਆਇਆ ਉਹਨੂੰ ਅਜੇ ਨੂੰ ਇੱਕ ਹਫ਼ਤਾ ਹੀ ਹੋਇਆ ਹੈ ਅਸੀਂ ਕੱਲ ਹੀ ਕਮੇਟੀ ਬਣਾਈ ਤੇ ਉਹ ਕਮੇਟੀ ਦਾ ਨਾਂ ਸੀ ਇਹਨਾਂ ਨੂੰ ਸਾਰਾ ਸਟਾਕ ਚੈੱਕ ਕਰਨ ਲਈ ਤੇ ਜਿਹੜੀ ਦਵਾਈ ਐ ਐਕਸਪਾਇਰ ਜਿਹੜੀ ਹੁੰਦੀ ਆ ਉਸ ਨੂੰ ਅਸੀਂ ਸੌਰਟ ਆਊਟ ਕਰਕੇ ਜਿਹੜੀਆਂ ਵੀ ਸਰਕਾਰ ਦੇ ਹਦਾਇਤਾਂ ਅਨੁਸਾਰ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦਵਾਗੇ ਤੇ ਕੁਝ ਦਵਾਈਆਂ ਪਹਿਲਾਂ ਫਾਰਮੇਸੀ ਆਫਟਾ ਜਿਹਦੀ ਡੀਅਲਟੀ ਲੱਗੀ ਆ ਉਸ ਨੇ ਪਿਛਲੇ ਜਿਹੜੀਆਂ ਸੀਗੀਆਂ ਕੁਝ ਦਵਾਈਆਂ ਉਹਨੂੰ ਜਿਵੇਂ ਆਪਾਂ ਨੂੰ ਡਿਸਕਾਰਡ ਕਰਨਾ ਹੁੰਦਾ ਉਹ ਨਹੀਂ ਕੀਤਾ ਗਿਆ ਤੋ ਇਸ ਕਰਕੇ ਥੋੜਾ ਸਟਾਕ ਜ਼ਿਆਦਾ ਇਕੱਠਾ ਹੋ ਗਿਆ ਕਿਉਂਕਿ ਉਹਨੇ ਜੋ ਪਹਿਲਾਂ ਉਹਦੀਆਂ ਹੋਗੀਆਂ ਡਿਸਕਾਰਡ ਕੁਝ ਸਵਾ ਪਹਿਲਾਂ ਉਹਨੇ ਨਹੀਂ ਡਿਸਕਾਰਡ ਕੀਤੇ ਆ ਸੋ ਜਿਹੜੀਆਂ ਤੇ ਉਹਨੂੰ ਕਰਨੀਆਂ ਚਾਹੀਦੀਆਂ ਸੀਗੀਆਂ ਸੋ ਉਹ ਆਪਾਂ ਜਾਂਚ ਕਰਕੇ ਜਿਹੜੀ ਵੀ ਗਲਤੀ ਹੋਏਗੀ ਜਿਹੜੀ ਉਹਨੇ ਪਹਿਲਾਂ ਐਕਸਪਾਇਰ ਜਿਹੜੀਆਂ ਨਹੀਂ ਦਿੱਤੀਆਂ ਜਾਉ ਨੇ ਜਿਹੜੀਆਂ ਨੇੜੇ ਐਕਸਪਾਇਰ ਸੀ ਉਹ ਪਹਿਲਾਂ ਨਹੀਂ ਦਿੱਤੀਆ ਤੇ ਉਹ ਉਸ ਨੂੰ ਆਪਾਂ ਪੁੱਛ ਕੇ ਜਾਂਚ ਕਰਕੇ ਜੋ ਉਹਦੀ ਬੰਦੀ ਕਾਰਵਾਈ ਹੋਗੀ ਉਹਦੇ ਅਗੇਸਟ ਕਰਾਂਗੇ